ਬਾਈ ਆਪਾਂ ਇਸ ਤੋਂ ਬਾਅਦ ਇੱਕ ਹੋਰ ਬਾਈਆਂ ਕੋਲੇ ਪਹੁੰਚਾਂਗੇ ਤੇ ਬਾਈਆਂ ਕੋਲੇ ਟਰੈਕਟਰ ਦਾ ਕਾਰੋਬਾਰ ਪੂਰਾ ਚੰਗਾ, ਸਿਰੇ ਦਾ ਕੰਮ, ਸਿਰੇ ਦਾ ਟਰੈਕਟਰ ਦਾ ਕੰਮ ਆ ਬਾਈਆਂ ਦਾ। ਤੇ ਤੁਸੀਂ ਟਰੈਕਟਰ ਵੇਖ ਸਕਦੇ ਹੋ, ਜਿੰਨੇ ਵੀ ਕੈਮਰੇ ਦੇ ਵਿੱਚ ਇੱਧਰ ਟਰੈਕਟਰ ਆ ਰਹੇ ਆ, ਇਹ ਸਾਰੇ ਦੋ ਤਿੰਨ ਮਾਲਕਾਂ ਦੇ ਟਰੈਕਟਰ ਹੈਗੇ। ਚੰਗਾ, ਪੂਰਾ ਚੰਗਾ ਕਾਰੋਬਾਰ ਆ। ਤੇ ਤੁਹਾਨੂੰ ਹੋਰ ਵੀ ਝਾਤ ਮਰਵਾਵਾਂਗੇ ਆਪਾਂ ਟਰੈਕਟਰਾਂ ਤੇ, ਤੁਹਾਨੂੰ ਵਿੱਚੋਂ ਵਿੱਚੋਂ ਇਹ ਟਰੈਕਟਰ ਦਿਖਾਣੇ। ਜਿਵੇਂ ਬਾਈਆਂ ਕੋਲੇ ਆ ਮਹਿੰਦਰਾ ਚਾਰ ਸੌ ਪਚੱਤਰ ਮਾਡਲ ਦੀ, ਮਾਡਲ ਹੈਗਾ ਉੱਨੀ ਸੌ ਛਿਆਨਵੇਂ, ਪੰਜਾਬ ਨੰਬਰ ਆ, ਟਰੈਕਟਰ ਪੂਰਾ ਚੰਗਾ ਗਾ, ਪੀ ਵੀ ਇਕਵੰਜਾ। ਜਿਵੇਂ ਇਹ ਦੁਬਾਰਾ ਇਹ ਸਵਰਾਜ ਸੱਤ ਸੌ ਚੁਤਾਲੀ ਐਫ ਈ ਮਾਡਲ ਹੀ ਮਾਡਲ ਹੈਗਾ ਦੋ ਹਜ਼ਾਰ ਚੌਦਾਂ, ਮਾਡਲ ਦੋ ਹਜ਼ਾਰ ਚੌਦਾਂ। ਤੇ ਟਰੈਕਟਰ ਦੇ ਮਗਰਲੇ ਟਾਇਰ ਬਿਲਕੁਲ ਨਵੇਂ ਆ ਤੇ ਮੂਹਰਲੇ ਟਾਇਰ ਹੈਗਾ ਪੰਤਾਲੀ ਤੋਂ ਪੰਜਾਹ ਪੈਸੇ। ਟਰੈਕਟਰ ਵੀ ਪੂਰਾ ਚੰਗਾ, ਪਾਵਰ ਸਟੀਅਰਿੰਗ ਆ, ਡਬਲ ਪੰਪ ਆ। ਜਿਵੇਂ ਇਸ ਤੋਂ ਬਾਅਦ ਇਹ ਸੋਨਾਲੀਕਾ ਪੈਂਤੀ ਡੀ I model the model ਹੈਗਾ ਦੋ ਹਜ਼ਾਰ ਤੇਰਾਂ। ਡਿਮਾਂਡ ਬਾਈਆਂ ਤੋਂ ਫੋਨ ਤੇ ਕਰਕੇ ਤੁਸੀਂ ਪੁੱਛ ਸਕਦੇ ਹੋ। ਬਾਈਆਂ ਦਾ ਆਪਾਂ ਨੰਬਰ ਪਾਵਾਂਗੇ ਵੀਡੀਓ 'ਚ, ਬਾਈਆਂ ਦਾ ਨੰਬਰ ਪਾਵਾਂਗੇ ਆਪਾਂ ਵੀਡੀਓ 'ਚ। ਬਾਈਆਂ ਦਾ ਚੰਗਾ ਕਾਰੋਬਾਰ, ਮਲੋਟ ਟਰੈਕਟਰ ਮੰਡੀ। ਬਾਈਆਂ ਕੋਲੇ ਹਰੇਕ ਪ੍ਰਕਾਰ ਦਾ ਟਰੈਕਟਰ ਹੁੰਦਾ ਬਈ। ਬਾਈਆਂ ਦਾ ਵਪਾਰ ਪੁਣੇ ਦਾ ਕੰਮ ਹੈਗਾ। ਜਿਹੜੇ ਤੁਹਾਨੂੰ ਆਪਾਂ ਟਰੈਕਟਰ ਵਿਖਾ ਰਹੇ ਆ, ਇਹ ਸਾਰੇ ਇਹਨਾਂ ਬਾਈਆਂ ਦੇ, ਤੇ ਆਪਾਂ ਪਾਵਾਂਗੇ ਵੀਡੀਓ ਦੇ ਵਿੱਚ ਨੰਬਰ ਬਾਈਆਂ ਦਾ, ਤੇ ਬਾਈਆਂ ਨਾਲ ਤੁਸੀਂ ਫੋਨ ਕਰਕੇ ਬਾਕੀ ਦੀ ਜਾਣਕਾਰੀ ਟਰੈਕਟਰਾਂ ਦੀ ਤੁਸੀਂ ਬਾਈਆਂ ਤੋਂ ਲੈ ਸਕਦੇ ਹੋ। ਤੇ ਬਾਈਆਂ ਦਾ ਆਪਾਂ ਅੰਦਰ ਨੌਰੇ 'ਚ ਵੀ ਚੱਲਦੇ ਆ ਤੇ ਬਾਈਆਂ ਦੇ ਆਪਾਂ ਅੰਦਰੋਂ ਟਰੈਕਟਰ ਵੀ ਦਿਖਾਵਾਂਗੇ ਨੌਰੇ 'ਚ। ਬਾਈਆਂ ਕੋਲੇ ਹਰੇਕ ਪ੍ਰਕਾਰ ਦਾ, ਜੇ ਕਿਸੇ ਨੇ ਫੋਰ ਬਾਈ ਫੋਰ ਟਰੈਕਟਰ ਲੈਣਾ ਉਹ ਵੀ ਮਿਲ ਜੂਗਾ, ਟੂ ਵੀਲ ਵੀ ਮਿਲ ਜੂਗਾ, ਹਰੇਕ ਭਾਂਤ ਦਾ ਪੂਰਾ ਚੰਗਾ ਟੌਪ ਤੋਂ ਟੌਪ ਟਰੈਕਟਰ ਬਾਈਆਂ ਕੋਲੇ ਮਿਲ ਜਾਂਦਾ। ਇੱਧਰ ਵੀ ਆ ਵੀ ਇੱਕ ਬਾਈਆਂ ਦੇ ਟਰੈਕਟਰ ਇਹਨਾਂ ਦੇ, ਤੁਸੀਂ ਟਰੈਕਟਰ ਵੇਖ ਸਕਦੇ ਹੋ। ਹਰੇਕ ਭਾਂਤ ਦੇ ਬਾਈਆਂ ਕੋਲੇ ਟਰੈਕਟਰ ਆ, ਹਰ ਵਕਤ ਮੌਜੂਦ ਖੜੇ ਹੁੰਦੇ ਇੱਥੇ। ਬਾਈਆਂ ਕੋਲੇ ਪੂਰੇ ਸਿਰੇ ਦੇ ਟਰੈਕਟਰ ਆ ਬਈ ਸਾਰੇ, ਹਰੇਕ ਭਾਂਤ ਦਾ ਟਰੈਕਟਰ ਆ। ਛੋਟੇ ਜ਼ਿਮੀਂਦਾਰਾਂ ਖਾਤਰ ਵੀ, ਜੇ ਕਿਸੇ ਵੱਡੇ ਜ਼ਿਮੀਂਦਾਰਾਂ ਖਾਤਰ ਲੈਣਾ, ਵੱਡੇ ਜ਼ਿਮੀਂਦਾਰਾਂ ਖਾਤਰ ਵੀ। ਇਹ ਫੋਰ ਬਾਈ ਫੋਰ ਖੜਾ, ਇਹ ਹਰਿਆਣਾ, ਇਹ ਡਬਲਯੂ ਵੀ, ਇਹ ਬਾਹਰ ਦਾ ਨੰਬਰ ਹੈਗਾ। ਮਾਡਲ ਇਹਨੇ ਮਾਡਲ ਹੈਗਾ ਦੋ ਹਜ਼ਾਰ ਵੀਹ, ਵੈਸਟ ਬੰਗਾਲ ਦਾ ਨੰਬਰ ਆਈ। ਅਰਜਨ ਪੰਜ ਸੌ ਪਚੱਤਰ ਫੋਰ ਵੀਲ ਡਰਾਈਵ ਚ ਇਹ। ਬਾਈਆਂ ਕੋਲੇ ਇਸ ਤਰ੍ਹਾਂ ਦੇ ਹਰੇਕ ਪ੍ਰਕਾਰ ਦੇ ਟਰੈਕਟਰ ਮਿਲ ਜਾਂਦੇ ਆ। ਜਿਹੜੀ ਆਪਾਂ ਜਗ੍ਹਾ ਤੇ ਖੜੇ ਹੈਗੇ, ਇਹ ਹੈਗਾ ਢਿੱਲੋਂ ਟਰੈਕਟਰ ਸੇਲ ਪਰ ਬਜਾਜ। ਇਹ ਬਾਈਆਂ ਦਾ ਤੁਸੀਂ ਜਿਹੜੀ ਆ ਫਲੈਕਸ ਆ ਗਈ, ਇਹਦੇ ਉੱਤੇ ਤੁਸੀਂ ਨੰਬਰ ਦੇਖ ਰਹੇ ਹੋ, ਇਹਨਾਂ ਦੇ ਵਿੱਚੋਂ ਸਾਰੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ। ਇਹ ਪੰਜ ਡੀਲਰ ਆ ਬਾਈ, ਪੰਜੇ ਡੀਲਰਾਂ ਦੇ ਨੰਬਰ ਹੈਗੇ। ਬਾਕੀ ਆਪਾਂ ਵੀਡੀਓ ਦੇ ਵਿੱਚ ਵੀ ਪਾਵਾਂਗੇ ਮੇਨ ਮੇਨ ਬੰਦਿਆਂ ਦੇ ਨੰਬਰ, ਜਿਹੜੇ ਮਰਜ਼ੀ ਨੰਬਰ ਤੇ ਕਾਲ ਕਰ ਲਿਓ। ਬਾਈ ਹਰ ਵਕਤ ਮਲੋਟ ਟਰੈਕਟਰ ਮੰਡੀ ਤੇ ਮੌਜੂਦ ਹੁੰਦੇ ਹੈਗੇ, ਜਦੋਂ ਵੀ ਮਰਜ਼ੀ ਕਾਲ ਕਰਕੇ ਤੁਸੀਂ ਆ ਸਕਦੇ ਹੋ। ਬਾਈਆਂ ਕੋਲੇ ਹਰੇਕ ਪ੍ਰਕਾਰ ਦਾ ਟਰੈਕਟਰ ਹਰ ਵਕਤ ਤਿਆਰ ਮਿਲੂਗਾ ਤੁਹਾਨੂੰ, ਫੋਨ ਕਰਕੇ ਆ ਜਾਇਓ ਤੇ ਗਾਹਕ ਕੋਈ ਵੀ ਖਾਲੀ ਨਹੀਂ ਮੁੜਦਾ।
ਬਾਹਲੇ ਕੋਈ ਬਾਈਆਂ ਦੇ ਰੇਟ ਨਹੀਂ ਉੱਚੇ ਹੁੰਦੇ, ਦਰਮਿਆਨੇ ਜਿਹੇ ਰੇਟ ਦੇ ਟਰੈਕਟਰ ਹੁੰਦੇ ਆ ਬਾਈਆਂ ਕੋਲੇ। ਪਰ ਮੇਲਾ ਹਰੇਕ ਪ੍ਰਕਾਰ ਦਾ ਟਰੈਕਟਰ ਜਾਊਗਾ, ਮੇਲਾ ਹਰੇਕ ਪ੍ਰਕਾਰ ਦਾ ਟਰੈਕਟਰ ਜਾਊਗਾ। ਤੁਸੀਂ ਕਦੋਂ ਵੀ ਆ ਸਕਦੇ ਹੋ ਮਲੋਟ, ਜਦੋਂ ਵੀ ਆਓ ਤਾਂ ਬਾਈਆਂ ਕੋਲੇ ਜ਼ਰੂਰ ਆ ਕੇ ਜਾਓ ਤੇ ਜੇ ਕੋਈ ਟਰੈਕਟਰ ਪਸੰਦ ਆਉਂਦਾ ਤਾਂ ਬਾਈਆਂ ਨਾਲ ਤੁਸੀਂ ਸੌਦਾ ਕਰਕੇ ਟਰੈਕਟਰ ਖਰੀਦ ਸਕਦੇ ਹੋ।